ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਅਤੇ ਕੁਦਰਤ ਨੇ ਕੀਤੀ ਹੈ ਕਿਰਪਾ, ਪਰਮਾਤਮਾ ਨੇ ਕੀਤੀ ਹੈ ਕਿਰਪਾ, ਮੀਂਹ ਜਿਹੜਾ ਵੱਡੇ ਪੱਧਰ ਦੇ ਉੱਤੇ ਕਿਤੇ ਘੱਟ ਕਿਤੇ ਵੱਧ ਜਿਹੜਾ ਹੈਗਾ ਪੈ ਰਿਹਾ। ਅਤੇ ਪੰਜਾਬ, ਹਰਿਆਣਾ ਨਾਲ ਜਾਂ ਰਾਜਸਥਾਨ ਦੇ ਇਲਾਕੇ ਅਤੇ ਇਹਦੇ ਨਾਲ ਨਾਲ ਯੂਪੀ ਜਾਂ ਹੋਰ ਜਿੰਨੇ ਵੀ ਰਾਜਾਂ ਦੇ ਵਿੱਚ ਜਿਹੜਾ ਮੌਨਸੂਨ ਹੁਣ ਐਕਟਿਵ ਹੋਇਆ ਹੈ, ਲਗਾਤਾਰ ਮੀਂਹ ਪੈ ਰਿਹਾ। ਤਾਂ ਇਹਦਾ ਫਾਇਦਾ ਆਪਾਂ ਨੂੰ ਕੀ ਹੋਇਆ? ਵਾਧੂ ਖਰਚ ਆਪਣਾ ਜਿਹੜਾ ਹੁਣ ਹੋਣਾ ਸੀਗਾ, ਕਿਉਂਕਿ ਜੇ ਮੀਂਹ 5 ਦਿਨ, 10 ਦਿਨ, 15 ਦਿਨ ਡਿਲੇ ਹੁੰਦਾ ਤਾਂ ਉਹਦੇ ਵਿੱਚ ਕਿਸਾਨ ਵੀਰਾਂ ਨੂੰ ਥੋੜ੍ਹਾ ਜਿਹਾ ਲੱਗਦਾ ਕਿ ਫੋਟ ਕਰਾਉਣ ਵਾਸਤੇ ਆਪਾਂ ਸਮਾਨ ਥੱਲੇ ਸਿੱਟ ਗਏ। ਯੂਰੀਆ ਦੇ ਨਾਲ ਖਾਸ ਤੌਰ 'ਤੇ ਉੱਲੀ ਨਾਸ਼ਕ ਮਿਲਾ ਕੇ ਕਿਸਾਨ ਵੀਰ ਪਾਉਂਦੇ ਆ, ਜਾਂ ਹੋਰ ਸਮਾਨ ਆ ਜਿਹੜਾ ਲਿਆ ਕੇ ਜਿਹੜਾ ਵਿੱਚ ਪਾਉਣ ਲੱਗ ਪੈਂਦੇ ਕਿ ਨਾਲ ਦੀ ਨਾਲ ਝੋਨਾ ਤੁਰੇ। ਹਾਲਾਂਕਿ ਉਹਦਾ ਕੀ ਹੁੰਦਾ, ਉੱਚ ਤਾਪਮਾਨ ਦੇ ਨਾਲ ਇਵੈਪੋਟਰਾਂਸਪੀਰੇਸ਼ਨ ਲੋਸ, ਰੈਸਪੀਰੇਸ਼ਨ ਲੋਸ ਉਹ ਜਿਹੜੇ ਫਸਲ ਦੇ ਵੱਧ ਜਾਂਦੇ ਆ, ਕਿਉਂਕਿ ਉੱਚ ਤਾਪਮਾਨ 'ਚ ਤੁਹਾਨੂੰ ਪਤਾ ਵੀ ਉੱਚ ਤਾਪਮਾਨ ਦੇ ਵਿੱਚ ਸਰਵਾਈਵ ਕਰਨ ਵਾਸਤੇ ਬੜੀ ਐਨਰਜੀ ਲੱਗਦੀ ਹੈ, ਉਹ ਚਾਹੇ ਇਨਸਾਨ ਹੈ, ਚਾਹੇ ਜਾਨਵਰ ਹੈ, ਚਾਹੇ ਬੂਟੇ ਹੈ, ਫਲ ਫੁੱਲ ਹੈ, ਤਾਂ ਉਹਦੇ ਵਿੱਚ ਸਟਰੈਸ ਪੈਂਦੀ ਆ, ਤਾਂ ਉਹ ਚੀਜ਼ ਨੂੰ ਮੇਨਟੇਨ ਕਰਨ ਵਾਸਤੇ ਵੀ ਵਾਧੂ ਐਨਰਜੀ ਲੱਗਦੀ ਆ। ਅਤੇ ਜਦੋਂ ਕਿ ਹੁਣ ਜਿਹੜਾ ਮੌਸਮ ਆ ਸੁਹਾਵਣਾ ਹੋ ਗਿਆ, ਟੈਂਪਰੇਚਰ ਫੇਵਰੇਬਲ ਹੋ ਗਿਆ, ਜਿਹੜੇ ਨਵੇਂ ਲੱਗੇ ਝੋਨੇ ਆ ਉਹਨਾਂ ਵਿੱਚ ਤਾਂ ਬਿਲਕੁਲ ਹੀ ਮੁਸ਼ੱਕਤ ਨਹੀਂ ਆਪਾਂ ਨੂੰ ਕਰਨੀ ਪੈਣੀ, ਜਿਹੜੇ ਪਹਿਲੇ ਝੋਨੇ ਅੜੇ ਖੜ੍ਹੇ ਸੀ ਉਹ ਵੀ ਚੱਲ ਪੈਣੇ ਆ। ਕਮੈਂਟ ਕਰਕੇ ਜ਼ਰੂਰ ਦੱਸਿਆ ਕਿ ਤੁਹਾਡੇ ਇਲਾਕੇ ਦਾ ਮੌਸਮ ਕਿਵੇਂ ਆ, ਕਿੰਨਾ ਕੁ ਮੀਂਹ ਪਿਆ ਅਤੇ ਕਿਹੜੀ ਕਿਸਮ ਤੁਸੀਂ ਝੋਨੇ ਦੀ ਲਾ ਰਹੇ, ਕਿਉਂਕਿ ਕਾਫੀ ਵੱਡੇ ਪੱਧਰ 'ਤੇ PR 126, PR 131 ਜਾਂ ਬਾਸਮਤੀ ਕਿਸਮਾਂ ਕਿਸਾਨ ਵੀਰਾਂ ਨੇ ਲਾਈਆਂ। ਇਸ ਵਾਰ ਬਹੁਤ ਕਿਸਾਨ ਵੀਰਾਂ ਨੇ ਜਿਹੜਾ ਵੱਡੇ ਪੱਧਰ ਦੇ ਉੱਤੇ ਇਸ ਚੀਜ਼ ਵੱਲ ਜਿਹੜਾ ਝੁਕਾਅ ਰੱਖਿਆ ਕਿ ਆਪਾਂ ਲੰਬੇ ਸਮੇਂ ਵਾਲੀ ਕਿਸਮ, ਖਾਸ ਤੌਰ 'ਤੇ ਜਿਹੜੀ ਕੋਈ ਪੂਸਾ 44 ਜਾਂ ਕੋਈ ਹੋਰ ਕਿਸਮਾਂ ਨੇ, ਉਹ ਨਹੀਂ ਲਾਉਣੀਆਂ। ਅਤੇ ਹੁਣ ਜਿਹੜੇ ਕਿਸਾਨ ਵੀਰ ਵੀ ਕੋਈ ਅੜੇ ਝੋਨੇ ਵਾਸਤੇ ਸਮਾਨ ਲਿਆਈ ਬੈਠੇ ਸੀ, ਕਿਉਂਕਿ ਮੈਂ ਤਾਂ ਪੁਰਜ਼ੋਰ ਅਪੀਲ ਕਰਦਾ ਹੁੰਦਾ ਕਿ ਆਪਾਂ ਬੜੀ ਸਸਤੀ ਸਪਰੇਅ ਦਾ ਫਾਰਮੂਲਾ ਤੁਹਾਨੂੰ ਦਿੱਤਾ ਹੋਇਆ, 5-7 ਸਾਲ ਤੋਂ ਜਿਹੜੇ ਕਿਸਾਨ ਵੀਰ ਕਰ ਰਹੇ, ਬੜਾ ਫਾਇਦਾ ਹੋ ਰਿਹਾ। ਕਿਸਾਨ ਵੀਰਾਂ ਨੇ ਆਪ ਇਹਨੂੰ ਬਰਾੜ ਘੋਲ ਦਾ ਨਾਂ ਦਿੱਤਾ, ਕਿਉਂਕਿ ਆਪਾਂ ਇਹ ਜਿਹੜਾ ਫਾਰਮੂਲੇਸ਼ਨ ਆ 6-7 ਸਾਲ ਪਹਿਲਾਂ ਤੁਹਾਨੂੰ ਦੱਸਿਆ ਸੀਗਾ, ਜਿਹਦੇ ਵਿੱਚ ਜ਼ਿੰਕ 21% 1 ਕਿੱਲੋ, ਅੱਧਾ ਕਿੱਲੋ ਤੋਂ ਲੈ ਕੇ 1 ਕਿੱਲੋ ਤੱਕ, ਫੈਰ ਸਲਫੇਟ 19% ਅੱਧਾ ਕਿੱਲੋ ਡਲੇ ਵਾਲੀ ਕਲੀ ਰਾਤ ਨੂੰ ਭਿਉਂ ਕੇ ਉਹਦਾ ਪਾਣੀ, 2 ਕਿੱਲੋ ਤੱਕ ਯੂਰੀਆ। ਹੁਣ ਆਪਾਂ ਮੀਂਹ ਤੋਂ ਬਾਅਦ ਜ਼ਬਰਦਸਤ ਫੋਟ ਵਾਸਤੇ ਜਦੋਂ ਜਿਹੜਾ ਹੈਗਾ ਮੀਂਹ ਪੈ ਕੇ ਜਿਹੜਾ ਮੌਸਮ ਸਾਫ਼ ਹੁੰਦਾ, ਤਾਂ ਨਾਲ ਦੀ ਨਾਲ ਆਪਾਂ ਜਿਹੜਾ ਖਾਸ ਤੌਰ 'ਤੇ 25 ਦਿਨ ਦਾ ਝੋਨਾ, 28 ਦਿਨ ਦਾ ਝੋਨਾ, ਉਹ 'ਤੇ ਆਪਾਂ ਸਪਰੇਆਂ ਸ਼ੁਰੂ ਕਰ ਦੇਣੀਆਂ। ਬਾਸਮਤੀ ਵਾਸਤੇ ਇਹ ਸਮਾਨ ਅੱਧਾ ਪੈਣਾ ਅਤੇ 22-25 ਦਿਨ ਤੋਂ ਹੀ ਬਾਸਮਤੀ 'ਤੇ ਆਪਾਂ ਸਪਰੇਆਂ ਸ਼ੁਰੂ ਕਰ ਦੇਣੀਆਂ ਅਤੇ 20 ਦਿਨ ਦੇ ਵਿੱਚ 2 ਤੋਂ 3 ਸਪਰੇਆਂ ਜਿਹੜੀਆਂ ਹੈਗੀਆਂ ਆਪਾਂ ਕਰ ਦੇਣੀਆਂ।
ਵਾਧੂ ਖਰਚਾ ਜੇ ਕੋਈ ਸਮਾਨ ਲਿਆਈ ਬੈਠੇ ਆ, ਹੁਣ ਬਿਲਕੁਲ ਝੋਨੇ 'ਚ ਪਾਉਣ ਦੀ ਲੋੜ ਨਹੀਂ, ਕਿਉਂਕਿ ਜਦੋਂ ਮੀਂਹ ਪੈਂਦਾ ਤਾਂ ਕੁਦਰਤੀ ਤੌਰ 'ਤੇ ਜਿਹੜੇ ਖੁਰਾਕੀ ਤੱਤ ਆ ਫਸਲ ਨੂੰ ਮਿਲਦੇ ਆ ਅਤੇ ਅਪਟੇਕ ਸ਼ੁਰੂ ਹੋ ਜਾਂਦੀ, ਅਪਟੇਕ ਤੱਤਾਂ ਦੀ ਸ਼ੁਰੂ ਹੋ ਜਾਂਦੀ, ਕਿਉਂਕਿ ਲੋਸ ਘੱਟ ਜਾਂਦੇ ਫਸਲ ਦੇ। ਅਤੇ ਜਿਹੜੀ ਨਾਲ ਦੀ ਨਾਲ ਜਿਹੜੇ ਮਾਈਕਰੋਬੀਅਲ ਐਕਟੀਵਿਟੀ ਜ਼ਮੀਨ 'ਚ ਸੂਖਮ ਜੀਵ ਵਗੈਰਾ, ਉਹਨਾਂ ਵਾਸਤੇ ਵੀ ਫੇਵਰੇਬਲ ਮੌਸਮ ਹੋ ਜਾਂਦਾ। ਸੋ ਬੇਨਤੀ ਹੈ ਕਿ ਵਾਧੂ ਸਮਾਨ ਹੁਣ ਉੱਲੀ ਨਾਸ਼ਕ ਕੋਈ ਕਿਸੇ ਕਿਸਮ ਦਾ ਜ਼ਹਿਰ ਵਾਧੂ ਯੂਰੀਆ ਦੇ ਨਾਲ ਰਲਾ ਕੇ ਨਹੀਂ ਪਾਉਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।